ਜਦੋਂ ਬੰਦਾ ਸਿੰਘ ਬਹਾਦਰ ਨੇ ਛੇ ਸਾਲ ਪੰਜਾਬ ਦੀ ਧਰਤੀ ਦੇ ਉੱਪਰ ਆਪਣੇ ਘੋੜੇ ਦੇ ਪੈੜਾਂ ਦੇ ਨਿਸ਼ਾਨ ਛੱਡੇ ਨੇ, ਤੇ ਉਸ ਵੇਲੇ ਅਖਬਾਰ ਆਤੇ ਦਰਬਾਰੇ ਮੌਲਾ, ਫਾਰਸੀ ਦੀ ਜਿਹੜੀ ਅਖਬਾਰ ਹੈ ਉਸ ਸਮੇਂ ਦੀ, ਜਿਹਦੇ ਵਿੱਚ ਰੋਜ਼ ਖਬਰਾਂ ਜਾਂਦੀਆਂ ਨੇ ਫਰੁਖਸੀਅਰ ਨੂੰ, ਉਦੋਂ ਇੱਕ ਬ੍ਰਾਹਮਣ ਖਬਰਾਂ ਦੇਣ ਵਾਲਾ, ਉਸ ਦਾ ਨਾਮ ਹੈ ਭਰਥਰੀ ਦਾਸ। ਭਰਥਰੀ ਦਾਸ ਨੇ ਤਿੰਨ ਖਬਰਾਂ ਦਿੱਤੀਆਂ। ਤੁਸੀਂ ਹੈਰਾਨ ਹੋਵੋਗੇ ਕਿ ਬੰਦਾ ਸਿੰਘ ਬਹਾਦਰ ਦੀ ਸਟੇਟ ਐਸਟੈਬਲਿਸ਼ਮੈਂਟ ਕਿਵੇਂ ਦੀ ਹੋਵੇਗੀ। ਕਹਿੰਦਾ, ਬਾਦਸ਼ਾਹ ਸਲਾਮਤ, ਅਨਰਥ ਹੋ ਗਿਆ, ਅੱਜ ਮੁਸਲਮਾਨ ਵੀ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਚਲੇ ਗਏ। ਇਹ ਨਿਊਜ਼ ਅਨਰਥ ਹੈ ਉਹਦੇ ਵਾਸਤੇ। ਹੁਣ ਤੁਸੀਂ ਵੇਖੋ ਕਿ ਉਹ ਐਸਟੈਬਲਿਸ਼ਮੈਂਟ ਕਿਵੇਂ ਦੀ ਹੈ। ਉਹ ਐਸਟੈਬਲਿਸ਼ਮੈਂਟ ਇੱਕ ਰਾਜ ਦੇ ਵਿੱਚ ਰਾਜ ਹੈ, ਅਜੇ ਰਾਜ ਫਰੁਖਸੀਅਰ ਦਾ ਹੈ, ਉਸ ਰਾਜ ਦੇ ਖਿਲਾਫ ਬਗਾਵਤ ਦੀ ਗੱਲ ਹੈ, ਤੇ ਫਿਰ ਵੀ ਜਿਹੜੇ ਲੋਕ ਨੇ ਉਹਦੇ ਨਾਲ ਆ ਰਹੇ ਨੇ। ਅੱਜ ਜਦੋਂ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ, ਉਹਨੂੰ ਦੱਸਦੇ ਹੀ ਇਸ ਤਰ੍ਹਾਂ, ਜਿਹੜਾ ਪੰਜਾਬ ਦਾ ਗੈਰ ਸਿੱਖ ਵਰਗ ਸੋਚਦਾ, ਲੱਗਦਾ ਪਹਿਲਾਂ ਮੇਰੀ ਧੌਣ ਲਾਹੁਣੀ ਇਹਨਾਂ ਨੇ। ਇੰਜ ਨਹੀਂ, ਦੱਸਣਾ ਪਊਗਾ ਕਿ ਉਹ ਰਾਜ ਕਿਵੇਂ ਦਾ। ਉਹ ਰਾਜ ਉਵੇਂ ਦਾ ਹੈ ਜਿਹਦੇ ਚ ਸਟੇਟ ਮੁਸਲਮਾਨ ਹੈ, ਪਰ ਉਸ ਮੁਸਲਮਾਨ ਫੌਜ ਦੇ ਜਿਹੜੇ ਬਾਸ਼ਿੰਦੇ ਨੇ ਉਹ ਵੀ ਸਿੱਖ ਦੀ ਫੌਜ ਚ ਆ ਕੇ ਮਾਣ ਮਹਿਸੂਸ ਕਰਦੇ ਨੇ। ਦੂਜੀ ਖਬਰ, ਬਾਦਸ਼ਾਹ ਸਲਾਮਤ, ਬੰਦਾ ਸਿੰਘ ਬਹਾਦਰ ਨੇ ਜਿਹੜੇ ਮੁਸਲਮਾਨ ਫੌਜ 'ਚ ਗਏ ਸੀ ਉਹਨਾਂ ਨੂੰ ਸਾਡੇ ਤੋਂ ਵੱਧ ਤਨਖਾਹ ਦਿੱਤੀ ਹੈ ਤੇ ਪੰਜ ਵਕਤ ਨਮਾਜ਼ ਪੜ੍ਹਨ ਦੀ ਇਜਾਜ਼ਤ ਵੀ ਦਿੱਤੀ ਹੈ। ਮਤਲਬ ਇਹ ਕਿ ਜਦੋਂ ਅਸੀਂ ਰਾਜ 'ਚ ਆਏ, ਅਸੀਂ ਕਿਸੇ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਨਹੀਂ ਕੀਤਾ। ਔਰੰਗਜ਼ੇਬ ਕਹਿੰਦਾ, ਅਸ ਸ਼ਰਾ ਤਹਿਤਮ ਸੈਫ। ਔਰੰਗਜ਼ੇਬ ਕਹਿੰਦਾ ਤਲਵਾਰ ਦੇ ਜ਼ੋਰ ਦੇ ਨਾਲ ਸਾਰੇ ਸ਼ਰ੍ਹਾ 'ਚ ਲੈ ਕੇ ਆਉਣੇ ਨੇ। ਬੰਦਾ ਸਿੰਘ ਬਹਾਦਰ ਕਹਿੰਦਾ ਕਿ ਨਹੀਂ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਜਿਸ ਵੀ ਤੁਸੀਂ ਧਰਮ ਦੇ ਵਿੱਚੋਂ ਤੁਸੀਂ ਮੇਰੀ ਫੌਜ ਦੇ ਵਿੱਚ ਨੌਕਰੀ ਕਰ ਸਕਦੇ ਹੋ। ਪਰ ਉਹ ਮਾਹੌਲ ਕਿਵੇਂ ਦਾ ਦਿੱਤਾ ਹੋਵੇਗਾ ਬੰਦਾ ਸਿੰਘ ਬਹਾਦਰ ਨੇ? ਕਿਸੇ ਨੂੰ ਧਰਮ ਤਬਦੀਲੀ ਲਈ ਮਜਬੂਰ ਨਹੀਂ ਕੀਤਾ, ਕਿਸੇ ਦੇ ਉੱਪਰ ਪਾਬੰਦੀ ਨਹੀਂ ਲਾਈ ਤੁਸੀਂ ਨਮਾਜ਼ ਨਹੀਂ ਪੜ੍ਹਨੀ, ਕਿਸੇ ਨੂੰ ਇਹ ਨਹੀਂ ਕਿਹਾ ਕਿ ਜੇਕਰ ਤੂੰ ਮੇਰੀ ਫੌਜ 'ਚ ਭਰਤੀ ਹੋਣਾ ਤੈਨੂੰ ਪਹਿਲਾਂ ਸਿੱਖ ਬਣਨਾ ਪਵੇਗਾ। ਪਰ ਤੀਜੀ ਖਬਰ ਜਿਹੜੀ ਅਖਬਾਰ ਆਤੇ ਦਰਬਾਰੇ ਮੌਲਾ ਦੀ ਬੜੀ ਕਮਾਲ ਦੀ ਹੈ। ਕਹਿੰਦਾ, ਬਾਦਸ਼ਾਹ ਸਲਾਮਤ, ਅੱਜ ਤਾਂ ਗੱਲ ਲਿਖਣ ਵਾਲੀ ਨਹੀਂ ਰਹੀ, ਨਸੀਰੂਦੀਨ ਅੰਮ੍ਰਿਤ ਛਕ ਕੇ ਨਸੀਰ ਸਿੰਘ ਬਣ ਗਏ। ਇਹਨੂੰ ਪੜ੍ਹੋ ਹੁਣ ਤੁਸੀਂ, ਇਹਨਾਂ ਤਿੰਨਾਂ ਗੱਲਾਂ ਨੂੰ ਤੋੜ ਕੇ ਵੇਖੋ, ਕਿੰਨਾ ਪਿਆਰ ਕੀਤਾ, ਧਰਮ ਦਾ ਕਿੰਨਾ ਸਤਿਕਾਰ ਕੀਤਾ ਤੇ ਆਪਣਾ ਕਿਵੇਂ ਦਾ ਕਿਰਦਾਰ ਵਿਖਾਇਆ ਕਿ ਇੱਕ ਮੁਸਲਮਾਨ ਫੌਜ 'ਚ ਭਰਤੀ ਹੋਣ ਵਾਲਾ ਜਿਹੜਾ ਸੀਗਾ ਉਹ ਮੁਸਲਮਾਨ ਬਣ ਕੇ ਆਇਆ, ਨਮਾਜ਼ੀ ਬਣ ਕੇ ਆਇਆ ਤੇ ਸਿੱਖ ਬਣ ਕੇ ਗਿਆ। ਇਹ ਹੈ ਸਿੱਖੀ ਦਾ ਪੈਰਾਮੀਟਰ। ਹੁਣ ਤੁਸੀਂ ਕਿਵੇਂ ਦਾ ਰਾਜ ਕੀਤਾ, ਇਹਨੂੰ ਤੁਸੀਂ ਮਾੜਾ ਰਾਜ ਕਹੋਗੇ? ਸਿੱਖ ਰਾਜ ਕਰ ਨਹੀਂ ਸਕਦੇ? ਸਿੱਖ ਨੇ ਤਾਂ ਐਵੇਂ ਦਾ ਰਾਜ ਕੀਤਾ ਕਿ ਜਿਹੜੇ ਰਾਜ ਕਰਨ ਵਾਲੇ ਕਹਿੰਦੇ ਸੀ ਤਲਵਾਰ ਦੇ ਜ਼ੋਰ ਦੇ ਨਾਲ ਸ਼ਰ੍ਹਾ ਫੈਲਾਉਣੀ ਹੈ, ਉਹਨੇ ਪਿਆਰ ਦੇ ਨਾਲ ਸਿੱਖੀ ਚ ਲਿਆਂਦਾ। ਤੁਸੀਂ ਤਾਂ ਇੰਨਾ ਵਧੀਆ ਰਾਜ ਕੀਤਾ। ਅਗਲੀ ਗੱਲ, ਤੁਸੀਂ ਰਾਜ ਦੇ ਵਿੱਚ ਧਰਮ ਤੇ ਰਾਜਨੀਤੀ ਦੇ ਪੱਖ ਨੂੰ ਕਿੰਨਾ ਸਮਝਿਆ? ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਤੁਸੀਂ ਥੋੜ੍ਹੀ ਕਿਹਾ। ਜਿਹੜਾ, ਮਾਫ ਕਰਨਾ, ਜਿਹੜਾ ਘਰੋਂ ਰੋਜ਼ ਜਨਾਨੀ ਕੋਲੋਂ ਗਾਲਾਂ ਖਾਂਦਾ ਹੈ ਨਾ, ਉਹ ਸਟੇਜ ਤੇ ਚੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਗਾਲਾਂ ਕੱਢਣ ਲੱਗ ਪੈਂਦਾ। ਮੈਂ ਕਈ ਵਿਦਵਾਨ ਐਵੇਂ ਦੇ ਵੇਖੇ ਨੇ। ਰਣਜੀਤ ਸਿੰਘ 'ਚ ਬੜੇ ਐਬ ਸੀ, ਬੜੇ ਗੁਣ ਸੀ। ਰਣਜੀਤ ਸਿੰਘ ਨੂੰ ਰਾਜੇ ਦੇ ਰੂਪ 'ਚ ਵੇਖੋ, ਉਹਨੂੰ ਗੁਰੂ ਦੇ ਰੂਪ 'ਚ ਨਾ ਵੇਖੋ। ਰਣਜੀਤ ਸਿੰਘ ਦੀ ਐਡਮਿਨਿਸਟ੍ਰੇਸ਼ਨ ਨੂੰ ਵੇਖੋ, ਉਹਦੇ ਚਾਲੀ ਸਾਲ ਦੇ ਰਾਜ ਨੂੰ ਵੇਖੋ ਕਿ ਜਦੋਂ ਦੁਨੀਆ ਦੇ ਵਿੱਚ ਆ ਤੁਹਾਡੇ ਬ੍ਰਿਟਿਸ਼ ਰਾਜ ਦਾ ਸਿੱਕਾ ਚੱਲਦਾ ਸੀ ਨਾ, ਜਿੰਨੇ ਬ੍ਰਿਟਿਸ਼ ਦੇ ਥੱਲੇ ਜਿੰਨੇ ਦੇਸ਼ ਸੀ, ਉਹ ਤੋਂ ਦੂਣੇ ਸਕੂਲ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸੀ। ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜੀ ਘੱਟ ਤੋਂ ਘੱਟ ਪੜ੍ਹਿਆ ਲਿਖਿਆ ਵਿਅਕਤੀ ਸੀ ਨਾ, ਉਹ ਵੀ ਫਾਰਸੀ ਤੇ ਪੰਜਾਬੀ 'ਚ ਆਪਣੀ ਦਸਤਖਤ ਕਰ ਸਕਦਾ ਸੀ। ਜਿਸ ਦਿਨ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਫਰਾਂਸ ਤੋਂ ਐਲਾਰਡ ਗਿਆ ਹੈ ਨਾ, ਫ੍ਰੈਂਚ ਜਨਰਲ, ਤੇ ਉਦੋਂ ਉਹਦਾ ਇੰਟਰਪ੍ਰੈਟਰ ਪਤਾ ਕੌਣ ਸੀ? ਦੀਵਾਨ ਮੋਹਕਮ ਚੰਦ।
ਪੰਜਾਬੀ ਕਰ ਰਿਹਾ ਫ੍ਰੈਂਚ ਤੋਂ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਤੇ ਜਿੱਦਣ ਅੰਗਰੇਜ਼ਾਂ ਦੇ ਨਾਲ ਸੰਧੀ ਹੁੰਦੀ ਰਣਜੀਤ ਸਿੰਘ ਦੀ ਸਤਲੁਜ ਦੇ ਕੰਢੇ, ਉਦਣ ਅੰਗਰੇਜ਼ੀ ਸਮਝ ਰਿਹਾ ਹਰੀ ਸਿੰਘ ਨਲੂਆ। ਤੇ ਜਿੱਦਣ ਵੈਂਤੂਰਾ ਜਾਂਦਾ ਹੈ, ਉਹਦੀ ਇਟਾਲੀਅਨ ਭਾਸ਼ਾ ਦੇ ਵਿੱਚ ਸਮਝਾ ਰਿਹਾ ਹੈ ਫਕੀਰ ਅਜੀਜ਼ੁਦੀਨ। ਜਿੱਦਣ ਵਫਾ ਬੇਗਮ ਜਾਂਦੀ ਹੈ, ਉਦਣ ਪਸ਼ਤੋ ਦੇ ਵਿੱਚ ਸਮਝਾ ਰਿਹਾ ਫਕੀਰ ਅਜੀਜ਼ੁਦੀਨ। ਤੁਹਾਡਾ ਅਕੈਡਮਿਕ ਲੈਵਲ ਕਿਹੜਾ ਸੀ? ਆਪੇ ਅਸੀਂ ਆਪਣੇ ਆਪ ਨੂੰ ਅਨਪੜ੍ਹ ਮੰਨਣਾ ਸ਼ੁਰੂ ਕਰ ਦਿੱਤਾ ਜੀ ਅਸੀਂ ਰਾਜ ਨਹੀਂ ਕਰ ਸਕਦੇ। ਤੁਸੀਂ ਐਵੇਂ ਦਾ ਰਾਜ ਸਿਰਜਿਆ ਕਿ ਜਦੋਂ ਦੁਨੀਆ ਦੀਆਂ ਸਾਰੀਆਂ ਰਿਆਸਤਾਂ ਗੁਲਾਮ ਹੋ ਗਈਆਂ, ਤੁਸੀਂ ਉਦੋਂ ਵੀ ਆਜ਼ਾਦ ਸੀ। ਤੁਹਾਡੇ ਚਾਲੀ ਸਾਲ ਦੇ ਰਾਜ ਦੇ ਵਿੱਚ ਕਿਸੇ ਇੱਕ ਵੀ ਬੰਦੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ ਰਣਜੀਤ ਸਿੰਘ ਦੇ ਰਾਜ 'ਚ। ਤੁਹਾਡੇ ਚਾਲੀ ਸਾਲ ਦੇ ਰਾਜ ਦੇ ਵਿੱਚ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਕਾਲ ਨਹੀਂ ਪਿਆ ਕਿ ਕੋਈ ਬੰਦਾ ਅਨਾਜ ਤੋਂ ਭੁੱਖਾ ਮਰਿਆ ਹੋਵੇ। ਤੁਹਾਡੇ ਚਾਲੀ ਸਾਲ ਦੇ ਸਮੇਂ 'ਚ ਇੱਕ ਵੀ ਦੰਗਾ ਨਹੀਂ ਹੋਇਆ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਟੋਟਲ ਜਿਹੜੇ ਵੱਖ-ਵੱਖ ਧਰਮਾਂ ਦੇ ਨੇ, ਚਾਰ ਸੌ ਨੌਂ ਦੰਗੇ ਹੋ ਗਏ ਨੇ ਹੁਣ ਤੱਕ। ਰਣਜੀਤ ਸਿੰਘ ਦੇ ਚਾਲੀ ਸਾਲ ਦੇ ਰਾਜ 'ਚ ਧਰਮ ਦੇ ਨਾਮ ਦੇ ਉੱਪਰ ਇੱਕ ਵੀ ਦੰਗਾ ਨਹੀਂ ਹੋਇਆ। ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜਾ ਵੀ ਰਾਜ ਦੇ ਵਿੱਚ ਆਇਆ, ਉਹਨੂੰ ਧਰਮ ਤਬਦੀਲੀ ਲਈ ਮਜਬੂਰ ਨਹੀਂ ਕੀਤਾ ਗਿਆ। ਉਹਨੂੰ ਕਿਹਾ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ ਤੂੰ ਮੇਰੇ ਰਾਜ ਦਰਬਾਰ 'ਚ ਖਿਦਮਤ ਕਰ ਸਕਦਾ ਹੈ, ਉਹ ਚਾਹੇ ਵੈਂਤੂਰਾ ਸੀ, ਚਾਹੇ ਅਲਾਰਡ ਸੀ, ਪਰ ਤਮਾਕੂ ਨੋਸ਼ੀ ਨਹੀਂ ਕਰ ਸਕਦਾ। ਇਹ ਮੇਰੇ ਗੁਰੂ ਦਾ ਹੁਕਮ ਹੈ, ਮੇਰੇ ਦਰਬਾਰ 'ਚ ਤਮਾਕੂ ਨੋਸ਼ੀ ਨਹੀਂ ਕਰ ਸਕਦਾ। ਇਹਦੇ ਤੋਂ ਵਧੀਆ ਰਾਜ ਕਿਹੜਾ ਹੋ ਸਕਦਾ ਹੈ ਜਿਹਦੇ 'ਚ ਪਾਣੀ ਦਾ ਪ੍ਰਬੰਧ ਹੋਵੇ, ਜਿਹਦੇ ਵਿੱਚ ਸਰਦਾਰ ਮਜੀਠੀਏ ਵਰਗਾ ਜਿਹੜਾ ਜਰਨੈਲ ਹੈ ਉਹ ਸਾਹਿਬੇ ਸਦਰ ਹੋਵੇ, ਸਾਇੰਟਿਸਟ ਹੋਵੇ, ਜਿਹਦੇ ਵਿੱਚ ਜਿਹੜੀਆਂ ਬੱਚੀਆਂ ਨੇ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦਾ ਐਜੂਕੇਸ਼ਨ ਸਿਸਟਮ ਪੜ੍ਹੋ, ਕੁੜੀਆਂ ਨੂੰ ਆਰਕੀਟੈਕਚਰ ਤੇ ਪਰਸ਼ੀਅਨ ਦਾ ਗਿਆਨ ਹੈ। ਇਹ ਤੋਂ ਵੱਧ ਕਿਹੜੇ ਰਾਜ 'ਚ ਹੋਵੇਗਾ ਵਿੱਦਿਆ ਦਾ ਪਸਾਰਾ? ਸਾਡੇ ਮਨ 'ਚ ਭਰ ਦਿੱਤਾ ਗਿਆ ਸਿੱਖ ਰਾਜ ਨਹੀਂ ਕਰ ਸਕਦੇ। ਇਹ ਸਿਰਫ ਇੱਕ ਅਹਿਸਾਸੇ ਕਮਤਰੀ ਹੈ ਜਿਹੜਾ ਭਰਿਆ ਜਾ ਰਿਹਾ ਹੈ। ਔਰ ਤੁਹਾਡੇ ਉਸ ਰਾਜ ਨੂੰ ਤੁਸੀਂ ਥੋੜ੍ਹਾ ਕਹਿ ਰਹੇ ਹੋ ਸ਼ੇਰੇ ਪੰਜਾਬ, ਤੁਹਾਡੇ ਦੁਸ਼ਮਣ ਲਿਖ ਰਹੇ ਨੇ ਟਾਈਗਰ ਆਫ ਪੰਜਾਬ। ਤੇ ਉਹ ਫਿਰ ਧਰਮ ਤੇ ਰਾਜਨੀਤੀ ਦੇ ਤਵਾਜ਼ਨ ਨੂੰ ਜੋੜ ਕੇ ਕਿੰਨਾ ਰੱਖਦਾ ਹੈ। ਜਦੋਂ ਜਾ ਰਿਹਾ ਮੁਲਤਾਨ ਨੂੰ ਫਤਿਹ ਕਰਨ ਦੇ ਵਾਸਤੇ, ਇੱਕ ਜਗ੍ਹਾ ਦੇ ਉੱਪਰ ਪੜਾਅ ਕਰਦਾ ਹੈ। ਸਾਹਮਣੇ ਇੱਕ ਛੋਟਾ ਜਿਹਾ ਕਮਰਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਗਿਆ, ਦਰਵਾਜ਼ਾ ਖੋਲ੍ਹਿਆ, ਇੱਕ ਗ੍ਰੰਥੀ ਸਿੰਘ ਬੈਠਾ ਹੈ। ਰਣਜੀਤ ਸਿੰਘ ਜਾ ਕੇ ਉਹਨੂੰ ਕਹਿੰਦਾ, ਖਾਲਸਾ ਜੀ, ਮੈਂ ਗੁਰੂ ਘਰ ਦਾ ਕੂਕਰ ਰਣਜੀਤ ਸਿੰਘ ਹਾਂ। ਮੁਲਤਾਨ ਦੇ ਕਿਲ੍ਹੇ ਨੂੰ ਘੇਰੇ ਪਿਆਂ ਚਾਰ ਮਹੀਨੇ ਹੋ ਗਏ ਨੇ। ਹਰੀ ਸਿੰਘ ਨਲੂਆ ਜ਼ਖਮੀ ਹੈ, ਨਿਹਾਲ ਸਿੰਘ ਜ਼ਖਮੀ ਹੈ, ਨਿਧਾਨ ਸਿੰਘ ਪੰਜ ਹੱਥਾ ਜ਼ਖਮੀ ਹੈ, ਤਿੰਨ ਸੌ ਸਿੱਖ ਸ਼ਹੀਦ ਹੋ ਗਏ ਨੇ। ਅਰਦਾਸ ਕਰੋ ਗੁਰੂ ਪਾਤਸ਼ਾਹ ਦੇ ਅੱਗੇ ਮੇਰੀ ਝੋਲੀ 'ਚ ਜਿੱਤ ਪੈ ਜਾਵੇ। ਇਹ ਪੰਜਾਬ ਦਾ ਸ਼ੇਰੇ ਪੰਜਾਬ ਹੈ। ਕਹਿ ਕੀ ਰਿਹਾ ਗ੍ਰੰਥੀ ਸਿੰਘ ਨੂੰ? ਗੁਰੂ ਘਰ ਦਾ ਕੂਕਰ ਹਾਂ। ਤੇ ਗੁਰੂ ਘਰ ਦਾ ਵਜ਼ੀਰ ਸਿੰਘ ਅਰਦਾਸ ਪਤਾ ਕਿਵੇਂ ਕਰਦਾ? ਐ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੱਜ ਤੇ ਮਾਫ ਕਰਨਾ, ਕਿਤੇ ਕੋਈ ਲੀਡਰ ਆ ਜਾਏ ਦਰਬਾਰ ਸਾਹਿਬ ਨਾ, ਤੇ ਜਿਹੜੇ ਤਾਬਿਆਂ 'ਚ ਬੈਠੇ ਹੁੰਦੇ ਉਹ ਵੀ ਖਲੋ ਜਾਂਦੇ ਨੇ। ਹੁੰਦਾ, ਤੁਸੀਂ ਵੇਖਦੇ ਹੋ ਮੀਡੀਆ 'ਚ। ਹਿੰਦੁਸਤਾਨ ਦਾ, ਪੰਜਾਬ ਦਾ ਉਸ ਵੇਲੇ ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਰਾਜ ਹੈ, ਉਹਦਾ ਰਾਜਾ ਸ਼ੇਰੇ ਪੰਜਾਬ ਆਇਆ ਤੇ ਗ੍ਰੰਥੀ ਸਿੰਘ ਅਰਦਾਸ ਪਤਾ ਕੀ ਕਰਦਾ ਹੈ? ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਹਾਡੇ ਦਰ ਦੇ ਉੱਪਰ ਤੁਹਾਡੇ ਦਰ ਦਾ ਕੂਕਰ ਰਣਜੀਤ ਸਿੰਘ ਆਇਆ। ਅੱਜ ਹੈ ਕਿਸੇ 'ਚ ਇੰਨੀ ਜੁਰਤ ਕਿਸੇ ਰਾਜਨੀਤਿਕ ਲੀਡਰ ਦੇ ਬਾਰੇ ਸ਼ਬਦ ਵਰਤੇ? ਤੁਹਾਡੇ ਦਰ ਦਾ ਕੂਕਰ ਰਣਜੀਤ ਸਿੰਘ ਆਇਆ, ਪਾਤਸ਼ਾਹ ਇਹਦੀ ਝੋਲੀ 'ਚ ਫਤਿਹ ਜ਼ਾਬੀ ਦਾ ਦਾਨ ਪਾ ਦਿਓ। ਜਿੱਤ ਗਿਆ।